Dainik Savera ਦੇਖ ਰਹੇ ਹੋ ਤੁਸੀਂ, ਤਾਂ ਮੈਂ ਹਿੰਮਤ ਸਿੰਘ ਦੀਪਾਲ ਖਨੌਰੀ ਬਾਰਡਰ ਉੱਤੇ ਮੌਜੂਦ ਹਾਂ। ਤਾਂ ਲਗਾਤਾਰ ਪਲ ਪਲ ਦੀ ਜਿਹੜੀ ਕਿ ਅਪਡੇਟ ਹੈ, ਉਹ ਤੁਹਾਨੂੰ Dainik Savera ਰਾਹੀਂ ਦੇ ਰਹੇ ਹਾਂ। ਤਾਂ ਹੁਣੇ ਥੋੜੀ ਦੇਰ ਪਹਿਲਾਂ WTO ਦੇ ਜਿਹੜੇ ਕਿ ਪੁਤਲਾ ਉਹ ਫੂਕਿਆ ਗਿਆ ਜਗਜੀਤ ਸਿੰਘ ਡੱਲੇਵਾਲ ਦੇ ਵੱਲੋਂ। ਤਾਂ ਹਰਿਆਣੇ ਦੇ ਵਿੱਚ ਲਗਾਤਾਰ ਪੁਲਿਸ ਪ੍ਰਸ਼ਾਸਨ ਦੇ ਵੱਲੋਂ ਜਿਹੜਾ ਕਿ ਐਕਸ਼ਨ ਹੈ ਉਹ ਕੀਤਾ ਜਾ ਰਿਹਾ। ਪਿੰਡਾਂ ਦੇ ਵਿੱਚ ਫੋਰਸ ਲਗਾਈ ਗਈ ਹੈ, ਘਰਾਂ ਦੇ ਵਿੱਚ ਜਾ ਕੇ ਮਹਿਲਾਵਾਂ ਨੂੰ ਡਰਾਇਆ ਧਮਕਾਇਆ ਜਾ ਰਿਹਾ, ਮੁੰਡਿਆਂ ਨੂੰ ਡਰਾਇਆ ਧਮਕਾਇਆ ਜਾ ਰਿਹਾ। ਤਾਂ ਅੱਜ ਸਵੇਰੇ ਹੀ ਇੱਕ ਹਰਿਆਣਾ ਦੇ ਵਿੱਚ ਘਟਨਾ ਵਾਪਰੀ ਹੈ, ਜਿਸ ਦੇ ਵਿੱਚ ਦੋ ਨੌਜਵਾਨਾਂ ਦੀ ਜਿਹੜੀ ਕਿ ਜਾਨ ਹੈ ਉਹ ਚਲੀ ਗਈ ਹੈ ਟ੍ਰੇਨ ਦੇ ਚਪੇਟ ਦੇ ਵਿੱਚ ਆਉਣ ਕਰਕੇ। ਤਾਂ ਜ਼ਿਆਦਾ ਗੱਲਬਾਤ ਕਰਾਂਗੇ, ਸਾਡੇ ਨਾਲ ਲਖਵਿੰਦਰ ਸਿੰਘ ਔਲਖ ਜੀ ਮੌਜੂਦ ਨੇ, BKE Haryana ਦੇ ਸੂਬਾ ਪ੍ਰਧਾਨ। ਲਖਵਿੰਦਰ ਜੀ, ਦੋ ਨੌਜਵਾਨਾਂ ਦੀ ਅੱਜ ਮੌਤ ਦੀ ਖਬਰ ਆ ਰਹੀ ਹੈ ਟ੍ਰੇਨ ਦੀ ਚਪੇਟ ਦੇ ਵਿੱਚ ਆਉਣ, ਪੂਰਾ ਹਾਦਸਾ ਕੀ ਸੀਗਾ, ਤਾਂ ਕਦੋਂ ਦੀ ਵਾਰਦਾਤ ਹੈ?
ਦੇਖੋ, ਇਹਨੂੰ ਮੌਤ ਨੂੰ ਆਪਾਂ ਕਤਲ ਵੀ ਕਹਿ ਸਕਦੇ ਹਾਂ। ਹਰਿਆਣਾ ਸਰਕਾਰ ਦੀ ਨਾਕਾਮੀ ਵੱਲੋਂ ਹੋਇਆ ਕਤਲ ਹੈ। ਜ਼ਿਲ੍ਹਾ ਪ੍ਰਸ਼ਾਸਨ ਸਿਰਸਾ ਦੇ ਜਿਹੜੀ ਨਾਕਾਮੀ ਵੱਲੋਂ ਹੋਇਆ ਇਹ ਕਤਲ ਹੈ, ਕਿਉਂਕਿ ਜਦੋਂ ਦਿੱਲੀ ਕੂਚ ਦਾ ਐਲਾਨ ਸੀ, ਪੂਰਾ ਹਰਿਆਣਾ ਜਿਹੜਾ ਹੈ ਉਹ ਦੀਵਾਰਾਂ ਕਰਕੇ, ਪੂਰੇ ਰਸਤੇ ਬੰਦ ਕਰਕੇ ਕੰਕਰੀਟ ਦੀਆਂ ਦੀਵਾਰਾਂ ਕੀਤੀਆਂ ਹੋਈਆਂ। ਉਹ ਇੰਨੀ ਬੁਰੀ ਤਰ੍ਹਾਂ ਦੇ ਰਸਤੇ ਬੰਦ ਆ, ਪਿੰਡ ਦੇ ਪਿੰਡ ਨਾਲ ਸੰਪਰਕ ਤੋੜ ਦਿੱਤੇ ਗਏ ਆ। ਇਸੇ ਦੌਰਾਨ ਹੀ ਜਿਹੜਾ ਨੈਸ਼ਨਲ ਹਾਈਵੇ ਨੰਬਰ 9 ਆ, ਜਿਹੜਾ ਅਬੋਹਰ ਫਾਜ਼ਿਲਕਾ ਤੋਂ ਚੱਲ ਕੇ ਤੇ ਦਿੱਲੀ ਤੱਕ ਜਾਂਦਾ ਹੈ, ਉਹ ਸਰਸਾ ਤੋਂ 7 ਕਿਲੋਮੀਟਰ ਪਹਿਲੋਂ ਇੱਕ ਘੱਗਰ ਨਦੀ ਦਾ ਪੁਲ ਆਉਂਦਾ, ਜਿਹਨੂੰ ਖੈਰੇ ਕਾਲਾ ਪੁਲ ਬੋਲਦੇ ਆ। ਉਹਦੇ ਉੱਪਰ ਪੂਰੀਆਂ ਸੀਮੈਂਟ ਨਾਲ ਸਰੀਏ ਸੁਰੀਏ ਲਗਾ ਕੇ ਕੰਕਰੀਟ ਨਾਲ ਪੂਰੇ ਬੰਦ ਕਰਤਾ। ਉਸ ਤੋਂ 2-2.5 ਕਿੱਲੇ ਦੂਰ ਇੱਕ ਰੇਲਵੇ ਲਾਈਨ ਨਿਕਲਦੀ ਹੈ, ਜਿਹੜੀ ਬਠਿੰਡਾ ਦਿੱਲੀ ਵਾਲੀ ਮੇਨ, ਫਾਜ਼ਿਲਕਾ ਬਠਿੰਡਾ ਦਿੱਲੀ ਵਾਲੀ ਮੇਨ ਟ੍ਰੇਨ ਹੈ। ਜਦੋਂ ਉਹ ਰਸਤਾ ਬੰਦ ਸੀ, ਕੁਝ ਸਾਡੇ ਕਿਸਾਨ ਸਾਥੀ, ਕਿਉਂਕਿ ਰਸਤਾ ਬਿਲਕੁਲ ਬੰਦ ਹੈ, ਉਹ ਰਸਤਾ ਬੰਦ ਹੋਣ ਕਰਕੇ ਰੇਲਵੇ ਲਾਈਨ ਤੋਂ ਨਿਕਲਦੇ ਆ। ਉਸ ਰੇਲਵੇ ਲਾਈਨ ਤੋਂ ਨਿਕਲਣ ਕਰਕੇ ਰੋਜ਼ਾਨਾ ਹੀ ਮੌਤ ਦੇ ਮੂੰਹ 'ਚ ਫਿਰਦੇ ਸੀ। ਲੇਕਿਨ ਉੱਥੇ ਕਿਸੇ ਵੀ ਪ੍ਰਸ਼ਾਸਨ ਨੇ, ਪੁਲਿਸ ਪ੍ਰਸ਼ਾਸਨ ਵੱਲੋਂ, ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਕੋਈ ਪ੍ਰਬੰਧ ਨਹੀਂ ਕੀਤੇ ਗਏ ਉਹਨਾਂ ਕਿਸਾਨਾਂ ਨੂੰ ਰੋਕਣ ਵਾਸਤੇ ਵੀ ਕਿ ਟ੍ਰੇਨ ਦੀ ਦਿੱਕਤ ਨਾ ਆ ਜੇ। ਲੇਕਿਨ ਕਿਸਾਨ ਵੀ ਕੀ ਕਰਨ ਜਦੋਂ ਮੇਨ ਮੁੱਖ ਰਸਤਾ ਹੀ ਬੰਦ ਕਰਤਾ। ਦੇਖੋ, ਅਸੀਂ ਵਾਰ-ਵਾਰ ਕਹਿੰਦੇ ਹਾਂ, ਸਾਰੇ ਚੈਨਲਾਂ ਦੇ ਮਾਧਿਅਮ ਰਾਹੀਂ ਕਿਹਾ, ਮੀਡੀਆ ਦੇ ਰਾਹੀਂ, ਤੁਹਾਡੇ ਭਰਾਵਾਂ ਦੇ ਰਾਹੀਂ ਸਾਰੀ ਹਰਿਆਣੇ ਨੂੰ, ਪੂਰੇ ਦੇਸ਼ ਦੀ ਜਨਤਾ ਨੂੰ ਕਹਿਣਾ ਚਾਹੁੰਦੇ ਵੀ ਕੋਈ ਵੀ ਰਸਤਾ ਕਿਸਾਨਾਂ ਨੇ ਨਹੀਂ ਬੰਦ ਕੀਤਾ। ਇਹ ਰਸਤੇ ਸਰਕਾਰ ਨੇ ਬੰਦ ਕੀਤੇ ਆ, ਇਹ ਪੱਥਰ ਸਰਕਾਰ ਨੇ ਲਾਏ ਆ, ਇਹ ਕੰਕਰੀਟ ਦੀਆਂ ਦੀਵਾਰਾਂ ਸਰਕਾਰ ਨੇ ਕੀਤੀਆਂ।
ਹਰਿਆਣੇ ਦਾ ਕਿਸਾਨ ਤਾਂ ਜਿਹੜੇ ਨੇ ਹਰਿਆਣੇ ਦੇ ਬਾਰਡਰਾਂ ਉੱਤੇ ਬੈਠੇ ਨੇ, ਫਿਰ ਹਰਿਆਣੇ ਦੇ ਵਿੱਚ ਰਸਤੇ ਕਿਉਂ ਬੰਦ ਕੀਤੇ ਗਏ ਨੇ? ਔਰ ਦੂਜੀ ਗੱਲ, ਕੀ ਲੱਗਦਾ ਕਿ ਰਸਤੇ ਬੰਦ ਹੋਣ ਕਾਰਨ ਉਹ ਲੋਕ ਨੇ ਜਿਹੜੇ ਕਿ ਜਾਂ ਕਿਸਾਨ ਸੀਗੇ ਰੇਲ ਦੀ ਪਟੜੀ ਤੋਂ ਗੁਜ਼ਰੇ ਸੀਗੇ, ਤਾਂ ਇਨਸੀਡੈਂਟ ਕੀ ਸੀਗਾ ਸਾਰਾ ਉਹ ਦੱਸਿਓ।
ਜੀ, ਉੱਥੇ ਹੀ ਆ ਰਹੀ ਸੀ ਗੱਲ। ਉਹਨਾਂ ਕਿਸਾਨਾਂ ਨੇ ਕੀ ਕੀਤਾ ਵੀ ਜਦੋਂ ਰਸਤਾ ਨਹੀਂ ਹੈ ਕੁਛ, ਤੇ ਉਹ ਰੇਲ ਦੀ ਪਟੜੀ ਤੋਂ ਨਿਕਲ ਕੇ ਜਾਂਦੇ ਸੀ। ਲੇਕਿਨ ਰੇਲ ਦੀ ਪਟੜੀ ਪੂਰੀ ਪੂਰੀ ਹੈ, ਘੱਗਰ ਨਦੀ ਤੋਂ ਕਾਫੀ ਲੰਬਾ ਪੁਲ ਹੈ ਉਹ। ਉਹ ਨਿਕਲ ਰਹੇ, ਸਾਹਮਣੇ ਤੋਂ ਟ੍ਰੇਨ ਆ ਗਈ। ਉਹ ਚਾਰ ਸਾਥੀ ਸੀ, ਦੋ ਜਣਿਆਂ ਨੇ ਤੇ ਘੱਗਰ 'ਚ ਛਲਾਂਗ ਮਾਰ ਕੇ ਆਪਣੀ ਜਾਨ ਬਚਾ ਲਈ, ਦੋ ਜਣੇ ਜਿਹੜੀ ਉਸ ਟ੍ਰੇਨ ਦੀ ਚਪੇਟ 'ਚ ਆ ਗਏ, ਜਿਹੜਾ ਕਿ ਸਾਡੇ ਨਾਲ ਹੀ ਪੈਂਦਾ ਨਥੌਰ ਪਿੰਡ ਆ। ਨਥੌਰ ਪਿੰਡ ਦਾ ਇੱਕ ਅਮਨਦੀਪ ਸਿੰਘ ਹੈ, ਇੱਕ ਦੀਪਤੀ ਸਿੰਘ ਹੈ। ਇੱਕ ਦੀ ਉਮਰ ਲਗਭਗ 45 ਸਾਲ ਹੈ, ਇੱਕ ਦੀ ਲਗਭਗ 25 ਸਾਲ ਹੈ। ਇਹ ਦੋ ਜਾਨਾਂ ਅੱਜ ਜਿਹੜੀਆਂ ਗਈਆਂ ਨੇ, ਉਹ ਹਰਿਆਣਾ ਸਰਕਾਰ ਦੀ ਸੀਐਮ ਤੇ ਡਿਪਟੀ ਸੀਐਮ ਦੀ ਨਾਕਾਮੀ ਕਰਕੇ ਤੇ ਜ਼ਿਲ੍ਹਾ ਪ੍ਰਸ਼ਾਸਨ ਸਿਰਸਾ ਦੀ ਨਾਕਾਮੀ ਕਰਕੇ ਗਈਆਂ। ਔਰ ਇਸ ਤੋਂ ਵੱਡੀ ਗੱਲ, ਅੱਜ ਸ਼ਾਇਦ ਸੂਤਰਾਂ ਤੋਂ ਪਤਾ ਚੱਲ ਰਿਹਾ ਜਾਂ ਉੱਡਦੀ ਉੱਡਦੀਆਂ ਖਬਰਾਂ ਆ ਰਹੀਆਂ ਵੀ ਸ਼ਾਇਦ ਇੱਕ ਰਸਤਾ ਉਹਦਾ ਖੈਰੇਕਾਂ ਪੁਲ ਦਾ ਸ਼ਾਇਦ ਇੱਕ ਰਸਤਾ ਖੋਲ੍ਹ ਦੇਣ।
ਅਸੀਂ ਕਹਿੰਦੇ ਤੁਸੀਂ ਇੰਤਜ਼ਾਰ ਹੀ ਕਰ ਰਹੇ ਸੀ ਵੀ ਸਾਡੇ ਦੋ ਕਿਸਾਨਾਂ ਦੀ ਜਾਨ ਲੈ ਕੇ ਹੀ ਖੋਲ੍ਹਣਾ ਤੁਸੀਂ। ਜਦੋਂ ਉੱਥੇ ਕਿਸਾਨਾਂ ਨੇ Shambhu Border ਤੇ ਖਨੌਰੀ ਬਾਰਡਰ ਦਾ ਐਲਾਨ ਕਰਤਾ ਵੀ ਅਸੀਂ ਇੱਧਰ ਦੀ ਜਾਣਾ ਹੈ, ਡੱਬਵਾਲੀ ਬਾਰਡਰ ਖਾਲੀ ਹੈ, ਫਿਰ ਰਸਤੇ ਕਿਉਂ ਬੰਦ? ਮਤਲਬ ਸਕੂਲ ਕਿਸੇ ਨੇ ਜਾਣਾ, ਮੇਨ ਰਸਤਾ ਹੈ ਉਹ ਜਿਹੜਾ ਪੰਜਾਬ ਤੇ ਹਰਿਆਣਾ ਨੂੰ ਜੋੜਨ ਵਾਲਾ। ਪੰਜਾਬ ਦੇ ਵਿੱਚ ਤੇ ਕਿਲਿਆਂ ਵਾਲੀ ਬਾਰਡਰ ਹੈ ਤੇ ਪਰਲਾ ਡੂਮ ਵਾਲਾ ਬਾਰਡਰ ਹੈ ਜਾਂ ਸੰਗਰੀ ਵਾਲਾ ਬਾਰਡਰ, ਤਿੰਨੋਂ ਬੰਦ ਸੀਲ ਨੇ। ਜਦ ਉੱਥੇ ਲਗਭਗ 50 ਕਿਲੋਮੀਟਰ ਡੱਬਵਾਲੀ ਤੋਂ ਦੂਰ ਜਾ ਕੇ ਉਹ 10 ਕਿਲੋਮੀਟਰ ਸਰਸੇ ਤੋਂ ਪਹਿਲੋਂ ਖੈਰੇਕਾਂ ਜਿਹੜਾ ਘੱਗਰ ਨਦੀ ਦਾ ਪੁਲ ਆਉਂਦਾ, ਉਹ ਬੰਦ ਕਰਨ ਕਰਕੇ ਅੱਜ ਦੋ ਜਾਨਾਂ ਗਈਆਂ। ਤੇ ਉਹਨਾਂ ਜਾਨਾਂ ਦੇ ਦੋਸ਼ੀ ਉਹ ਫਿਰ ਤੋਂ ਅਸੀਂ ਕਹਿਣਾ ਚਾਹੁੰਦੇ ਉਹ ਸਰਕਾਰ ਤੇ ਉਹ ਪ੍ਰਸ਼ਾਸਨ ਹੈ, ਉਹਨਾਂ ਦੇ ਖਿਲਾਫ ਕਾਰਵਾਈ ਹੋਣੀ ਚਾਹੀਦੀ ਹੈ। ਸਾਡੇ ਬੇਹਨੱਕੇ ਬੇਕਸੂਰ ਲੋਕਾਂ ਦੀ ਜਿਹੜੇ ਜਾਨਾਂ ਲੈ ਰਿਹਾ, ਅਸੀਂ ਕਹਿੰਦੇ ਕਿੰਨੀਆਂ ਕੁ ਜਾਨਾਂ ਲਓਗੇ? ਕੀ ਕਸੂਰ ਹੈ ਸਾਡਾ? ਇਸ ਦੇਸ਼ ਦੇ ਵਿੱਚ ਅਸੀਂ ਜਨਮ ਲਿਆ, ਕਿਸਾਨ ਦੇ ਘਰ ਲਿਆ, ਮਜ਼ਦੂਰ ਦੇ ਘਰ ਲਿਆ, ਉਹ ਕਸੂਰ ਆ? ਤੁਸੀਂ ਕਾਰਪੋਰੇਟ ਘਰਾਣਿਆਂ ਨੂੰ ਵਧਾਵਾ ਦੇਣਾ ਚਾਹੁੰਦੇ ਹੋ, ਕਿਸਾਨਾਂ ਦੀਆਂ ਲਾਸ਼ਾਂ ਦੇ ਉੱਪਰੋਂ ਟੱਪ ਕੇ ਦੇਣਾ ਚਾਹੁੰਦੇ ਹੋ? ਕਿੰਨੀਆਂ ਕੁ ਬਲੀਆਂ ਲਓਗੇ? ਸਾਡਾ ਨੌਜਵਾਨ ਸ਼ਰੇਆਮ ਗੋਲੀਆਂ ਨਾਲ ਭੁੰਨ ਕੇ ਜਿਹੜਾ ਹੈ ਉਹਦਾ ਕਤਲ ਕਰ ਦਿੱਤਾ ਜਾਂਦਾ ਹੈ। ਆਹ ਟਰੈਕਟਰਾਂ ਦੇ ਹਾਲਾਤ ਤੁਸੀਂ ਦੇਖ ਰਹੇ ਕੀਤਾ ਜਾਂਦਾ। ਇਹੋ ਜਿਹਾ ਉਹੀ ਸੰਯੁਕਤ ਪੰਜਾਬ ਆ, ਉਹ ਹਰਿਆਣਾ, ਪੰਜਾਬ ਤੇ ਹਿਮਾਚਲ ਜਦੋਂ ਇਕੱਠਾ ਹੁੰਦਾ ਸੀ, ਜਦੋਂ ਦੇਸ਼ ਨੂੰ ਕਦੇ ਵੀ ਲੋੜ ਪਈ ਆ ਆਹੂਤੀ ਦੇਣ ਦੀ, ਤੇ ਸਭ ਤੋਂ ਜ਼ਿਆਦਾ ਸਾਡੇ ਇਹਨਾਂ ਨੇ ਦਿੱਤੀ ਆ। ਜੇ ਕੋਈ ਬਾਰਡਰਾਂ ਤੇ ਰੱਖਿਆ ਵਾਸਤੇ ਖੜੇ ਨੇ, ਜਿਨ੍ਹਾਂ ਦੀ ਬਦੌਲਤ ਸਾਰੇ ਇੱਕ ਹਰਿਆਣੇ ਦਾ ਜਾਂ ਪੂਰੇ ਦੇਸ਼ ਦਾ ਵਾਸੀ ਸੁੱਖ ਦੀ ਨੀਂਦ ਸੌਂ ਸਕਦਾ, ਉਹ ਸਾਡੇ ਕਿਸਾਨ ਤੇ ਮਜ਼ਦੂਰ ਦੇ ਬੱਚੇ ਆ। ਅੱਜ ਤੁਹਾਨੂੰ ਅਸੀਂ ਰੜਕਣ ਲੱਗ ਗਏ।
ਲਖਵਿੰਦਰ ਜੀ, ਹੁਣ ਹਰਿਆਣੇ ਦੇ ਵਿੱਚ ਮਾਹੌਲ ਕਿਹੋ ਜਿਹਾ? ਕਿਉਂਕਿ ਜਦੋਂ ਕਿਸਾਨੀ ਅੰਦੋਲਨ ਦੀ ਸ਼ੁਰੂਆਤ ਹੁੰਦੀ ਹੈ ਤਾਂ ਪਹਿਲਾਂ ਚਰਚਾਵਾਂ ਇਹ ਵੀ ਸੀ ਕਿ ਪੁਲਿਸ ਫੋਰਸ ਹੈ ਜਿਹੜੀ ਕਿ ਪਿੰਡਾਂ ਦੇ ਵਿੱਚ ਲਾ ਦਿੱਤੀ ਗਈ ਹੈ, ਘਰ ਦੀਆਂ ਮਹਿਲਾਵਾਂ ਨੂੰ ਡਰਾਇਆ ਧਮਕਾਇਆ ਜਾ ਰਿਹਾ ਹੈ, ਨੌਜਵਾਨਾਂ ਨੂੰ ਡਰਾਇਆ ਧਮਕਾਇਆ ਜਾ ਰਿਹਾ ਕਿ ਕਿਸਾਨਾਂ ਦੇ ਅੰਦੋਲਨ ਦੇ ਵਿੱਚ ਸ਼ਮੂਲੀਅਤ ਨਹੀਂ ਕਰਨੀ।
ਦੇਖੋ, ਜੋ ਪਿੰਡ ਦੇ ਵਿੱਚੋਂ ਕੋਈ 20 ਜਾਣੇ ਮੋਹਰੀ ਸੀ, ਉਹ 20 ਦੇ ਘਰੇ ਪੁਲਿਸ ਭੇਜ ਕੇ, ਪੁਲਿਸ ਨਹੀਂ ਇਕੱਲੀ, ਜਿਵੇਂ RF ਲੱਗੀ ਹੈ, STBP, ਜਿੰਨੀਆਂ ਫੋਰਸਾਂ ਨਾਲੀਆਂ ਫਲੈਗ ਮਾਰਚ ਕਰਕੇ ਇੱਕ ਦਹਿਸ਼ਤ ਦਾ ਮਾਹੌਲ ਬਣਾਇਆ ਜਾ ਰਿਹਾ। ਲੇਕਿਨ ਇਹ ਨਹੀਂ ਪਤਾ ਹਰਿਆਣਾ ਸਰਕਾਰ ਨੂੰ ਜਾਂ ਕੇਂਦਰ ਦੀ ਸਰਕਾਰ ਨੂੰ, ਇਹ ਉਸ ਕੌਮ ਦੇ ਵਾਰਿਸ ਨੇ। ਇਹ ਕਿਸਾਨ ਸਮਾਜ ਉਹ ਸਮਾਜ ਹੈ ਜਿਹੜਾ ਕਦੇ ਇਹਨਾਂ ਚੀਜ਼ਾਂ ਤੋਂ ਡਰਿਆ ਨਹੀਂ। ਜੇ ਡਰਨ ਵਾਲਾ ਹੋਵੇ ਤੇ ਆਪਣੇ ਬੱਚਿਆਂ ਨੂੰ ਅੱਜ ਬਾਰਡਰਾਂ ਤੇ ਰੱਖਿਆ ਤੇ ਜਾਂ ਕਿਸੇ ਇਹਨਾਂ ਸੁਰੱਖਿਆ ਦਸਤਿਆਂ ਦੇ ਵਿੱਚ ਅਡਾਨੀ ਅੰਬਾਨੀ ਦੇ ਬੱਚੇ ਤੇ ਨਹੀਂ ਆਉਂਦੇ, ਸਾਡੇ ਆਉਂਦੇ ਨਾ। ਸਾਡੇ ਘਰਾਂ ਦੇ ਵਿੱਚ ਜਾ ਕੇ ਕਹਿੰਦੇ ਪਾਸਪੋਰਟ ਰੱਦ ਕਰਦੇ ਜਾਣਗੇ, ਤੁਹਾਡੇ FIR ਹੋਊਗੀ, 307 ਦੇ ਕੇਸ ਹੋਣਗੇ, ਜਿਹੜਾ ਨੁਕਸਾਨ ਹੋਊਗਾ ਕਿਸਾਨ ਤੋਂ ਭਰਾਇਆ ਜਾਊਗਾ। ਹੁਣ ਅਸੀਂ ਤੁਹਾਡੇ ਚੈਨਲ ਦੇ ਮਾਧਿਅਮ ਸਵਾਲ ਕਰਦੇ ਆ, ਜਿਹੜਾ ਸਾਡੀਆਂ ਜਾਨਾਂ ਦਾ ਨੁਕਸਾਨ ਹੋਇਆ ਉਹਦਾ ਕੋਈ ਨੁਕਸਾਨ ਖੱਟਰ ਤੇ ਦੁਸ਼ਯੰਤ ਚੌਟਾਲਾ ਭਰੂਗਾ ਨਾ? ਉਹਦੇ ਕਰਕੇ ਜਾਨ ਗਈ ਨਾ, ਉਹਨੇ ਰਸਤਾ ਬੰਦ ਕੀਤਾ। ਰਸਤਾ ਕਿਸਾਨ ਨੇ ਬੰਦ ਨਹੀਂ ਕੀਤਾ। ਜਿਹੜੇ ਰਸਤੇ ਤੇ ਬੰਦ ਕਰਕੇ ਜਿਹੜੀਆਂ ਸੜਕਾਂ ਪੱਟੀਆਂ, ਜਿਹੜੇ ਇੰਨੇ ਦਿਨਾਂ ਦੇ ਦਿੱਕਤਾਂ ਦੇ ਵਿੱਚ ਨੇ, ਇੰਟਰਨੈਟ ਬੰਦ ਕਰਕੇ ਸਾਡੇ ਬੱਚਿਆਂ ਦੇ ਜਿਹੜੇ ਪੇਪਰ ਸੀ ਉਹਨਾਂ ਨੂੰ ਵੀ ਜਿਹੜਾ ਇੱਕ ਸਾਲ, ਕਈਆਂ ਦਾ ਸਾਲ ਬਰਬਾਦ ਹੋ ਗਿਆ, ਉਹਦਾ ਜ਼ਿੰਮੇਦਾਰ ਕੌਣ ਹੈ? ਉਹਦਾ ਹਰਜਾਨਾ ਕੌਣ ਭੁਗਤੂਗਾ? ਇਹ ਕਿਸਾਨ ਤੇ ਕਿਸੇ ਨੇ, ਕਿਸਾਨ ਨੇ ਤੇ ਕਿਸੇ ਦਾ ਫੁੱਲ ਨਹੀਂ ਤੋੜਿਆ, ਕਿਸਾਨ ਨੇ ਤੇ ਕਿਸੇ ਦਾ ਨਹੀਂ ਕੀਤਾ। ਸਾਡੇ ਜਿਹੜੇ ਨੁਕਸਾਨ ਕਰ ਰਹੇ ਉਹ ਸਰਕਾਰ ਕਰ ਰਹੀ ਹੈ। ਇੱਕ ਤਰਫ ਹੁੰਦਾ ਸੀ ਪਹਿਲਾਂ ਅੰਦੋਲਨਕਾਰੀ ਕਰਦੇ ਸੀ ਅੰਦੋਲਨ, ਅੱਗੇ ਸਰਕਾਰੀ ਸੰਪਤੀ ਨੂੰ ਨੁਕਸਾਨ ਪਹੁੰਚਾਤਾ ਜਾਂ ਕੁਝ ਕਰਤਾ। ਇਹ ਪਹਿਲੀ ਵਾਰੀ ਹੋਇਆ ਦੇਸ਼ ਦੇ ਇਤਿਹਾਸ ਦੇ ਵਿੱਚ ਵੀ ਸਰਕਾਰੀ ਗੁੰਡੇ, ਪੁਲਿਸ ਵਾਲੇ ਗੁੰਡੇ, ਸਰਕਾਰ ਦੇ ਭੇਜੇ ਹੋਏ ਲੋਕ ਆਮ ਲੋਕਾਂ ਦੀ ਪ੍ਰਾਪਰਟੀ ਦਾ ਨੁਕਸਾਨ ਕਰ ਰਹੇ ਆ। ਇਹ ਪਹਿਲੀ ਵਾਰ ਦੁਨੀਆ ਤੇ ਹੋ ਰਿਹਾ।
ਲਖਵਿੰਦਰ, ਜਿਵੇਂ ਤੁਸੀਂ ਕਿਹਾ ਦੋ ਜਾਨਾਂ ਗਈਆਂ ਨੇ, ਹੁਣ ਤੁਹਾਡੀ ਕੋਈ ਜ਼ਿਲ੍ਹਾ ਪ੍ਰਸ਼ਾਸਨ ਦੇ ਨਾਲ ਜਾਂ ਹਰਿਆਣਾ ਪ੍ਰਸ਼ਾਸਨ ਦੇ ਨਾਲ ਜਾਂ ਸਰਕਾਰ ਦੇ ਕਿਸੇ ਨੁਮਾਇੰਦੇ ਨਾਲ ਕੋਈ ਗੱਲਬਾਤ ਹੋਈ ਹੈ ਕਿ ਇਸ ਦਾ ਜ਼ਿੰਮੇਵਾਰ ਕੌਣ ਹੈ?
ਦੇਖੋ, ਅਜੇ ਤੱਕ ਹੁਣੇ ਜਿਹੜੀ ਹੈ, ਕਿਉਂਕਿ ਉਹ ਜੀਆਰਪੀਐਫ ਦੇ ਕੋਲ ਹੈ, ਰੇਲਵੇ ਦੇ ਕੋਲ ਮਸਲਾ ਹੈ। ਰੇਲਵੇ ਨੇ ਹੁਣੇ ਜਾਣਕਾਰੀ ਲੈ ਕੇ ਮੈਂ ਤੁਹਾਡੇ ਨਾਲ ਸਾਂਝੀ ਕੀਤੀ ਹੈ। ਅੱਗੇ ਦੀ ਰਣਨੀਤੀ ਜਿਹੜੀ ਹੈ ਉਲੀਕ ਕੇ ਵੀ ਕੀ ਵੀ ਜਿਹੜੇ ਬੰਦੇ ਛਲਾਂਗ ਲਗਾਈ ਸੀ ਉਹਨਾਂ ਦੇ ਕੀ ਹਾਲਾਤ ਹੈ, ਕੋਈ ਹੋਰ ਤਾਂ ਨਹੀਂ ਜੇ ਕੀ ਹੋ ਸਕਦਾ ਵੀ ਘੱਗਰ ਨਦੀ ਵਹਿ ਰਹੀ ਹੈ, ਕਿਤੇ ਬੰਦੇ ਜ਼ਿਆਦੇ ਹੋਣ, ਦੋ ਤੋਂ ਜ਼ਿਆਦੇ ਹੋਣ, ਉਹ ਚੀਜ਼ ਦਾ ਜਾਂਚ ਦਾ ਵਿਸ਼ਾ, ਉਹ ਕਰਕੇ ਫਿਰ ਅੱਗੇ ਦੀ ਰਣਨੀਤੀ ਉਲੀਕੀ ਜਾਊ।
ਸੋ ਬਿਲਕੁਲ ਇਹ ਸਨ ਲਖਵਿੰਦਰ ਸਿੰਘ ਔਲਖ, BKE Haryana ਦੇ ਸੂਬਾ ਪ੍ਰਧਾਨ, ਜਿਨ੍ਹਾਂ ਦੇ ਵੱਲੋਂ ਕਿਹਾ ਜਾ ਰਿਹਾ ਕਿ ਹਰਿਆਣਾ ਦੇ ਵੱਲੋਂ ਜਿਸ ਤਰ੍ਹਾਂ ਹਰਿਆਣਾ ਪ੍ਰਸ਼ਾਸਨ ਦੇ ਵੱਲੋਂ ਜਗ੍ਹਾ ਜਗ੍ਹਾ ਤੇ ਬੈਰੀਕੇਡਿੰਗ ਕੀਤੀ ਗਈ ਹੈ, ਸੜਕਾਂ ਰੋਕੀਆਂ ਗਈਆਂ ਨੇ, ਤਾਂ ਲੋਕ ਜਿਹੜੇ ਨੇ ਲੰਘਣ ਨੂੰ ਮਜਬੂਰ ਨੇ। ਰੇਲ ਦੀ ਪਟੜੀ ਤੋਂ ਚਾਰ ਨੌਜਵਾਨ ਲੰਘ ਰਹੇ ਸੀਗੇ ਤਾਂ ਦੋ ਦੀ ਜਿਹੜੀ ਕਿ ਚਪੇਟ, ਟ੍ਰੇਨ ਦੀ ਚਪੇਟ ਦੇ ਵਿੱਚ ਆਉਣ ਕਰਕੇ ਮੌਤ ਹੋ ਗਈ ਹੈ, ਤਾਂ ਦੋ ਦੋ ਨੌਜਵਾਨਾਂ ਨੇ ਘੱਗਰ ਨਦੀ ਦੇ ਵਿੱਚ ਛਲਾਂਗ ਮਾਰ ਕੇ ਜਾਨ ਬਚਾਈ ਹੈ। ਤੇ ਇਹ ਵੀ ਕਿਹਾ ਜਾ ਰਿਹਾ ਕਿ ਹਜੇ ਇਹ ਵੀ ਪੁਸ਼ਟੀ ਕਰਨੀ ਪਏਗੀ ਕਿ ਦੋ ਨੌਜਵਾਨ ਸੀਗੇ ਜਾਂ ਫਿਰ ਜ਼ਿਆਦਾ ਸੀ, ਤਾਂ ਜਾਂ ਫਿਰ ਜਿਹੜੇ ਨੌਜਵਾਨ ਘੱਗਰ ਨਦੀ ਵਿੱਚ ਜਿਨ੍ਹਾਂ ਨੇ ਛਾਲ ਮਾਰੀ ਸੀ ਉਹ ਪਾਣੀ ਦੇ ਵਹਾਅ ਦੇ ਕਾਰਨ ਬਚ ਗਏ ਨੇ ਜਾਂ ਫਿਰ ਘੱਗਰ ਦੇ ਵਿੱਚ ਰੁੜ ਗਏ ਨੇ, ਹਜੇ ਇਹ ਵੀ ਸਪਸ਼ਟ ਕਰਨਾ ਲਾਜ਼ਮੀ ਆ। ਔਰ ਇਹ ਵੀ ਕਹਿੰਦੇ ਹੋਏ ਨਜ਼ਰ ਆ ਰਹੇ ਨੇ ਕਿ ਅੰਦੋਲਨਕਾਰੀ ਹਮੇਸ਼ਾ ਸਰਕਾਰੀ ਸੰਪਤੀ ਨੂੰ ਨੁਕਸਾਨ ਪਹੁੰਚਾਉਂਦੇ ਨੇ, ਪਰ ਇੱਥੇ ਇਹ ਦੇਖਣ ਨੂੰ ਮਿਲਿਆ ਕਿ ਸਰਕਾਰੀ ਗੁੰਡੇ ਜੋ ਇਲਜ਼ਾਮ ਲਗਾ ਰਹੇ ਨੇ ਲਖਵਿੰਦਰ ਸਿੰਘ, ਉਹਨਾਂ ਵੱਲੋਂ ਕਿਹਾ ਜਾ ਰਿਹਾ ਕਿ ਸਰਕਾਰੀ ਗੁੰਡਿਆਂ ਦੇ ਵੱਲੋਂ ਆਮ ਲੋਕਾਂ ਦੀ ਪ੍ਰਾਪਰਟੀ ਨੂੰ ਨੁਕਸਾਨ ਪਹੁੰਚਾਇਆ ਗਿਆ। ਕੈਮਰਾ ਪਰਸਨ ਬੋਬੀ ਦੇ ਨਾਲ ਹਿੰਮਤ ਸਿੰਘ ਦੀਪਾਲ, Dainik Savera, ਖਨੌਰੀ ਬਾਰਡਰ।